ਅੰਡੇ ਇੱਕ ਸੰਪੂਰਨ ਆਹਾਰ ਹੈ। ਇਹਦੇ ਵਿੱਚ ਪ੍ਰੋਟੀਨ ਔਰ ਫੈਟ ਔਰ ਹੋਰ ਕਈ ਤਰ੍ਹਾਂ ਦੇ ਸਿਹਤ ਲਈ ਚੰਗੇ ਪਦਾਰਥ ਹੁੰਦੇ ਨੇ। ਤੋ ਇੱਕ ਅਕਸਰ ਸਵਾਲ ਪੁੱਛਿਆ ਜਾਂਦਾ ਹੈ ਕਿ ਬਈ ਕੀ ਅੰਡਿਆਂ ਦੀ ਜਰਦੀ ਖਾਣੀ ਚਾਹੀਦੀ ਹੈ ਕਿ ਇਹਨੂੰ ਕੱਢ ਦੇਣਾ ਚਾਹੀਦਾ ਹੈ? ਤੋ ਅੰਡੀ ਦਾ ਅੰਡੇ ਦਾ ਪੀਲਾ ਜਾਂ ਜਰਦੀ, ਇਹ ਚੰਗੇ ਫੈਟਸ ਹੁੰਦੇ ਨੇ। ਇਹ ਹਾਰਟ ਵਾਸਤੇ, ਦਿਲ ਵਾਸਤੇ ਇਹ ਚੰਗੇ ਹੁੰਦੇ ਨੇ। ਸੋ ਰੋਜ਼ ਦੇ ਇੱਕ ਅੰਡੇ ਦੀ ਜਰਦੀ ਤੁਸੀਂ ਜ਼ਰੂਰ ਖਾ ਸਕਦੇ ਹੋ। ਉਹਦੇ ਵਿੱਚ ਕੋਈ ਨੁਕਸਾਨ ਨਹੀਂ ਹੈ, ਬਲਕਿ ਕੁਛ ਨਾ ਕੁਛ ਹਾਰਟ ਨੂੰ ਫਾਇਦਾ ਹੀ ਹੈ। ਇੱਕ ਤੋਂ ਵੱਧ ਖਾਣ ਦੇ ਬਾਰੇ ਵਿੱਚ ਕੋਈ ਨੁਕਸਾਨ ਹੈ ਕਿ ਨਹੀਂ ਹੈ, ਅਜੇ ਸਾਇੰਸ ਨੂੰ ਪੱਕਾ ਨਹੀਂ ਪਤਾ। ਤੋ ਤੁਸੀਂ ਬਿਨਾਂ ਕਿਸੇ ਡਰ ਤੋਂ ਰੋਜ਼ਾਨਾ ਇੱਕ ਅੰਡੇ ਦੀ ਜਰਦੀ, ਮਤਲਬ ਹੈ ਕਿ ਕੰਪਲੀਟ ਪੂਰਾ ਅੰਡਾ ਖਾ ਸਕਦੇ ਹੋ। ਨਮਸਕਾਰ।